ਮੇਰਾ ਨਾਮ ਪਾਸਟਰ ਮੰਗਲ ਮਸੀਹ ਖੋਸਲਾ ਨਿਊ ਆਬਾਦੀ ਉਮਰਪੁਰਾ ਬਟਾਲਾ, ਗੋਡ is power ministry ਦਾ ਮੈਂ ਚੇਅਰਮੈਨ ਹਾਂ ਜੀ।
ਜੀ, ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਦਾ ਪ੍ਰੋਗਰਾਮ ਇਸ ਤਰ੍ਹਾਂ ਹੈ ਕਿ ਗੁੱਡ ਫਰਾਈਡੇ ਤੋਂ ਲੈ ਕੇ ਅੱਜ ਈਸਟਰ ਦਾ ਦਿਨ ਹੈ, ਬਹੁਤ ਹੀ ਭਾਗਾਂ ਭਰਿਆ ਤੇ ਪਵਿੱਤਰ ਦਿਨ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਵਾਸਤੇ ਇਹ ਕੁਰਬਾਨੀ ਕੀਤੀ। ਜੋ ਪ੍ਰਭੂ ਯਿਸੂ ਮਸੀਹ ਜੀ ਦੀ ਕੁਰਬਾਨੀ ਹੈ, ਇਹ ਅੱਜ ਜਿੰਦਾ ਹੋਏ ਨੇ। ਇਹ ਸਾਡੇ ਇਕੱਲਿਆਂ ਵਾਸਤੇ ਨਹੀਂ, ਮੈਂ ਇਸ ਖੁਸ਼ਖਬਰੀ ਦਾ ਸਾਰੀ ਦੁਨੀਆ ਭਰ ਦੇ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਇੱਕ ਖੁਸ਼ਖਬਰੀ ਦੇਣੀ ਚਾਹੁੰਦਾ ਕਿ ਸਾਰੇ ਆਲ ਵਰਲਡ ਦੇ ਲੋਕਾਂ ਦੇ ਲਈ ਅੱਜ ਦਾ ਦਿਨ ਮੁਬਾਰਕ ਦਿਨ ਹੈ, ਖੁਸ਼ੀਆਂ ਭਰਿਆ ਦਿਨ ਹੈ, ਕਿਉਂਕਿ ਇਹ ਪਿਆਰ ਦਾ ਸੁਨੇਹਾ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਰੇ ਜਗਤ ਨਾਲ ਪਿਆਰ ਕੀਤਾ ਹੈ ਔਰ ਸਾਰੇ ਜਗਤ ਲਈ ਇਹ ਖੁਸ਼ਖਬਰੀ ਦਾ ਸੰਦੇਸ਼ ਹੈ। ਔਰ ਮੈਂ ਸਾਰੀ ਦੁਨੀਆ ਭਰ ਦੇ ਬੱਚਿਆਂ, ਜਵਾਨਾਂ ਨੂੰ, ਬਜ਼ੁਰਗਾਂ ਨੂੰ ਗੋਡ is power ministry ਵੱਲੋਂ, ਪਾਸਟਰ ਮੰਗਲ ਮਸੀਹ ਖੋਸਲਾ ਜੋ ਗੋਡ is power ministry ਦੇ ਚੇਅਰਮੈਨ ਮੈਂ, ਇਹਨਾਂ ਵੱਲੋਂ ਮੈਂ ਸਾਰੀ ਦੁਨੀਆ ਭਰ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਔਰ ਸਾਰਿਆਂ ਤੇ ਪ੍ਰਭੂ ਦੀ ਇਹ ਆਸ਼ੀਸ਼ ਬਣੀ ਰਹੇ। ਗੋਡ is power ministry ਦੇ ਚੇਅਰਮੈਨ ਵੱਲੋਂ ਔਰ ਪਰਿਵਾਰ ਵੱਲੋਂ, ਖੋਸਲਾ ਪਰਿਵਾਰ ਵੱਲੋਂ ਔਰ ਆਗੂਆਂ ਵੱਲੋਂ, ਮਿਨਿਸਟਰੀ ਦੇ ਆਗੂਆਂ ਵੱਲੋਂ, ਸਾਰੇ ਲੋਕਾਂ ਵੱਲੋਂ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਔਰ ਵਧਾਈ ਦੇਣਾ ਚਾਹੁੰਦਾ ਕਿ ਸਾਰੇ ਲੋਕਾਂ ਤੇ ਪ੍ਰਭੂ ਦੀ ਕਿਰਪਾ ਬਣੀ ਰਹੇ ਔਰ ਸਦਾ ਹੀ ਪਰਮੇਸ਼ਰ ਦੇ ਪਿਆਰ ਨਾਲ ਲੋਕੀ ਜੁੜੇ ਰਹਿਣ। ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ, ਮੈਂ ਉਹਨਾਂ ਵਾਸਤੇ ਦਿਨ ਰਾਤ ਅੱਜ ਦਿਨ ਵਿੱਚ ਖਾਸ ਕਰਕੇ ਉਹਨਾਂ ਲਈ ਮੈਂ ਪ੍ਰਾਰਥਨਾ ਕਰਦਾ ਕਿ ਪਰਮੇਸ਼ਰ ਉਹਨਾਂ ਨੂੰ, ਜਿਹੜੇ ਦੂਰ ਦੁਰਾਡੇ ਬੈਠੇ ਨੇ, ਉਹਨਾਂ ਨੂੰ ਵੀ ਆਪਣੇ ਚਰਨਾਂ ਨਾਲ ਜੋੜੇ ਔਰ ਆਪਣੇ ਪਿਆਰ ਦੇ ਵਿੱਚ ਹਮੇਸ਼ਾ ਬਣਾਈ ਰੱਖੇ। ਉਹਨਾਂ ਤੇ ਪਰਮੇਸ਼ਰ ਦੀ ਕਿਰਪਾ ਬਣੀ ਰਹੇ, ਪ੍ਰਭੂ ਯਿਸੂ ਮਸੀਹ ਦਾ ਉਹਨਾਂ ਦੇ ਨਾਲ ਪਿਆਰ ਬਣਿਆ ਰਹੇ। ਮੈਂ ਉਹਨਾਂ ਲਈ ਇਹ ਪ੍ਰਾਰਥਨਾ ਕਰਦਾ ਹਾਂ।
ਇਹ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਹੈ, ਕਿੰਨੇ ਦਿਨ ਚੱਲਦਾ ਪਿਆ, ਕਿੰਨੀ ਦੇਰ ਤੋਂ ਕਿੰਨੀ ਦੇਰ ਤੱਕ?
ਇਹ ਸਰ ਪੈਂਤੀ ਸਾਲ ਤੋਂ ਇਹ ਮਿਨਿਸਟਰੀ ਚੱਲ ਰਹੀ ਹੈ, ਜੋ ਮੈਂ ਪੈਂਤੀ ਸਾਲ ਤੋਂ ਅੱਜ ਤੱਕ ਪ੍ਰਭੂ ਦੀ ਸੇਵਾ ਕਰ ਰਿਹਾ ਹਾਂ। ਆਸ ਰੱਖਦੇ ਹਾਂ ਕਿ ਮਰਦੇ ਦਮ ਤੱਕ ਇਹ ਘਰਾਣਾ ਪ੍ਰਭੂ ਯਿਸੂ ਮਸੀਹ ਦੀ ਸੇਵਾ ਵਿੱਚ ਲੱਗਾ ਰਹੇਗਾ ਔਰ ਪ੍ਰਭੂ ਦੇ ਪਿਆਰ ਵਿੱਚ ਲੋਕਾਂ ਨੂੰ ਜੋੜਿਆ ਜਾਵੇਗਾ। ਤੇ ਇਹ ਹਰ ਸਾਲ ਦੀ ਤਰ੍ਹਾਂ ਅੱਜ ਵੀ ਇਹ ਗੁੱਡ ਫਰਾਈਡੇ ਤੋਂ ਲੈ ਕੇ ਅੱਜ ਈਸਟਰ ਦੇ ਦਿਨ ਤੱਕ ਇਹ ਰੋਜ਼ਾਨਾ ਹੀ ਹਰ ਸਾਲ ਇਹ ਤਿੰਨ ਦਿਨ ਦਾ ਪ੍ਰੋਗਰਾਮ ਚੱਲਦਾ ਜੀ। ਇਹ ਸਾਲਾਨਾ ਸੰਮੇਲਨ ਹੈ ਸਾਡਾ।
ਮੇਰਾ ਨਾਮ ਯਕੂਬ ਮਸੀਹ ਆ।
ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਮੈਂ ਅੱਜ ਦੇ ਪ੍ਰੋਗਰਾਮ ਪ੍ਰੋਗਰਾਮ ਬਾਰੇ ਦੱਸਣਾ ਚਾਹੁੰਦਾ ਕਿ ਮੈਂ ਪੱਚੀ ਸਾਲ ਤੋਂ ਇਸ ਸੰਸਥਾ ਨਾਲ ਜੁੜਿਆ ਤੇ ਪੱਚੀ ਸਾਲ ਤੋਂ ਮੈਂ ਇਸ ਸੰਸਥਾ ਨਾਲ ਸੇਵਾ ਕਰਦਾ ਆ ਰਿਹਾ ਤੇ ਮੈਨੂੰ ਇਹ ਸੰਸਥਾ ਬਹੁਤ ਚੰਗੀ ਲੱਗੀ ਆ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹ ਤਿੰਨ ਦਿਨ ਦਾ ਪ੍ਰੋਗਰਾਮ ਮਸੀਹ ਸੰਮੇਲਨ ਰੱਖਿਆ ਗਿਆ। ਉਨੱਤੀ ਤਰੀਕ ਸ਼ਾਮ ਤੋਂ ਲੈ ਕੇ ਇਕੱਤੀ ਤਰੀਕ ਦੁਪਹਿਰ ਤੱਕ, ਇਹ ਅੱਜ ਦੀ ਦੁਪਹਿਰ ਤੱਕ ਚੱਲੇਗਾ। ਇਹਦੇ ਵਿੱਚ ਕਾਫੀ ਦੂਰ ਤੋਂ, ਦੁਰੇਡੇ ਤੋਂ ਹਜ਼ਾਰਾਂ ਸ਼ਰਧਾਲੂ ਇੱਥੇ ਪਹੁੰਚਦੇ ਨੇ। ਅੱਜ ਵੀ ਇਹ ਜੀ ਪ੍ਰੋਗਰਾਮ ਰੱਖਿਆ ਗਿਆ ਉਮਰਪੁਰਾ ਵੱਜਦਾ, ਸ੍ਰੀ ਹਰਗੋਬਿੰਦਪੁਰ ਰੋਡ, ਨਵੀਂ ਆਬਾਦੀ ਬਟਾਲਾ ਵਿੱਚ।
ਕਿਹੜਾ ਸਥਾਨ ਹੈ ਜੀ, ਕਿੱਥੇ ਰੱਖਿਆ ਗਿਆ ਪ੍ਰੋਗਰਾਮ? ਜੀ।
ਤੇ ਇੱਥੇ ਮਸੀਹ ਸੰਮੇਲਨ ਉਨੱਤੀ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਚੱਲਿਆ, ਅੱਜ ਦੁਪਹਿਰ ਤੱਕ ਚੱਲੇਗਾ। ਮਤਲਬ ਕਿ ਦੋ ਹਜ਼ਾਰ ਦੇ ਕਰੀਬ ਸ਼ਰਧਾਲੂ ਰੋਜ਼ ਇੱਥੇ ਬੰਦਗੀ ਅਟੈਂਡ ਕਰਕੇ ਜਾਂਦੇ ਰਹੇ ਨੇ। ਅੱਜ ਵੀ ਪੱਚੀ ਸੌ ਦੇ ਕਰੀਬ ਲੋਕ ਇੱਥੇ ਹਾਜ਼ਰ ਨੇ ਤੇ ਇਹਦੇ ਵਿੱਚ ਅਟੁੱਟ ਲੰਗਰ ਵਰਤਿਆ ਜਾ ਰਿਹਾ, ਸੇਵਾ ਸੰਗਤਾਂ ਦੀ ਹੋ ਰਹੀ ਆ। ਸਾਡੇ ਐਲਡਰ ਵਿਸ਼ਵਾਸੀ ਸੇਵਾਦਾਰ ਬੜੀ ਤਵੱਜੋ ਨਾਲ ਸੰਗਤ ਦੀ ਸੇਵਾ ਕਰ ਰਹੇ ਨੇ ਤੇ ਹਲੀਮੀ ਨਾਲ ਸੇਵਾ ਕਰਦੇ ਨੇ, ਅਧੀਨਗੀ ਨਾਲ ਸੇਵਾ ਕਰਦੇ ਨੇ ਤੇ ਲੋਕਾਂ ਨੂੰ ਦੱਸਣਗੇ ਕਿ ਸਾਡੇ ਵਿੱਚ ਪਿਆਰ ਤੇ ਮੁਹੱਬਤ ਕੀ ਆ। ਜੋ ਸਾਡੇ ਨਾਲ ਪ੍ਰਭੂ ਯਿਸੂ ਮਸੀਹ ਨੇ ਅੱਜ ਦੇ ਦਿਨ ਪਿਆਰ ਵਰਤਿਆ, ਉਹੀ ਅੱਜ ਸਾਡੀ ਸੰਗਤ ਆਏ ਹੋਏ ਲੋਕਾਂ ਨਾਲ ਪਿਆਰ ਵਰਤ ਰਹੀ ਹੈ।